ਜਿੰਦਾਬਾਦ! ਸ਼੍ਰੀਮਤੀ ਇੰਦਰਾ ਗਾਂਧੀ ਜੀ ਜਿੰਦਾਬਾਦ! ਲਾਲਾ ਜਗਤ ਨਾਰਾਇਣ ਜੀ ਜਿੰਦਾਬਾਦ! ਲਾਲਾ ਜਗਤ ਨਾਰਾਇਣ ਜੀ ਜਿੰਦਾਬਾਦ! ਸ਼੍ਰੀ ਬੇਅੰਤ ਸਿੰਘ ਜੀ ਜਿੰਦਾਬਾਦ! ਸ਼੍ਰੀ ਬੇਅੰਤ ਸਿੰਘ ਜੀ ਜਿੰਦਾਬਾਦ! ਸ਼੍ਰੀ ਕੇਪੀਐਸ ਗਿੱਲ ਜੀ ਜਿੰਦਾਬਾਦ! ਸ਼੍ਰੀ ਕੇਪੀਐਸ ਗਿੱਲ ਜੀ ਜਿੰਦਾਬਾਦ! ਆਤੰਕਵਾਦ ਦਾ ਸਫਾਇਆ ਕਰਨ ਵਾਲੇ ਸ਼ਹੀਦ ਜਿੰਦਾਬਾਦ! ਜਿੰਦਾਬਾਦ! ਜੀ ਜੈ ਸ਼੍ਰੀ ਰਾਮ ਜੀ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਰਾਸ਼ਟਰੀ ਅਧਿਅਕਸ਼ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਮੇਰੇ ਨਾਲ ਰਾਸ਼ਟਰੀ ਪ੍ਰਵਕਤਾ ਸੁਭਾਸ਼ ਮਹਾਜਨ ਜੀ, ਜ਼ਿਲ੍ਹਾ ਪ੍ਰਧਾਨ ਦੀਪਕ ਤਿਵਾਰੀ ਜੀ। ਅੱਜ ਜਿਹੜਾ ਵਿਸ਼ੇਸ਼ ਪ੍ਰੋਗਰਾਮ ਸੀ, ਜੋ ਕਿ ਸ਼ਹੀਦਾਂ ਨੂੰ ਬਲੂ ਸਟਾਰ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੇ ਆਤੰਕਵਾਦ ਦਾ ਸਫਾਇਆ ਕੀਤਾ, ਉਹਨਾਂ ਦੀ ਸ਼ਹੀਦੀ ਸਮਾਗਮ ਇੱਕ ਰੱਖਿਆ ਗਿਆ ਸੀ, ਜੋ ਕਿ ਸਾਡੇ ਰਾਸ਼ਟਰੀ ਪ੍ਰਵਕਤਾ ਸੁਭਾਸ਼ ਮਹਾਜਨ ਜੀ ਦੇ ਨਿਵਾਸ ਸਥਾਨ ਵਿੱਚ ਰੱਖਿਆ ਗਿਆ ਸੀ, ਜਿਸ ਵਿੱਚ ਤਾਂ ਪਹਿਲੇ ਤੇ ਹਵਨ ਯੱਗ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਹਵਨ ਯੱਗ ਵਿੱਚ ਆਹੂਤੀਆਂ ਪਾ ਕੇ ਸ਼ਹੀਦਾਂ ਨੂੰ ਜਿਹੜਾ ਯਾਦ ਕਰਨਾ ਸੀ। ਲੇਕਿਨ ਪ੍ਰਸ਼ਾਸਨ ਦੇ ਜਿਹੜੇ ਦਬਾਅ ਕਰਕੇ, ਪ੍ਰਸ਼ਾਸਨ ਕਿਤੇ ਨਾ ਕਿਤੇ ਹਮੇਸ਼ਾ ਹਿੰਦੂਆਂ ਨੂੰ ਦਬਦਾ ਹੈ, ਇਸੇ ਤਰ੍ਹਾਂ ਅੱਜ ਵੀ ਦੱਬਿਆ ਗਿਆ ਆ ਔਰ ਜਿਹੜਾ ਹਵਨ ਕਰਨ ਤੋਂ ਰੋਕਿਆ ਗਿਆ ਹੈ। ਪਹਿਲੀ ਗੱਲ ਤਾਂ ਇਹ ਸਮਝ ਨਹੀਂ ਆਉਂਦੀ, ਹਵਨ ਯੱਗ ਕਰਨ ਤੋਂ ਪ੍ਰਸ਼ਾਸਨ ਨੂੰ ਤੰਗੀ ਕੀ, ਸਰਕਾਰ ਨੂੰ ਤੰਗੀ ਕੀ ਹੈ? ਹਵਨ ਯੱਗ ਇੱਕ ਸਿਰਫ ਕਰਨਾ ਸੀ ਤਾਂ ਕਿ ਸ਼ਹੀਦਾਂ ਨੂੰ ਜਿਹੜਾ ਯਾਦ ਕਰ ਸਕੇ, ਉਹਨਾਂ ਦੇ ਨਾਂ ਤੇ ਆਹੂਤੀਆਂ ਪਾ ਕੇ ਉਹਨਾਂ ਨੂੰ ਯਾਦ ਕਰਨਾ ਸੀ। ਅੱਜ ਜਿਹੜਾ ਹਵਨ ਯੱਗ ਜਿਹੜਾ ਰੋਕਿਆ ਗਿਆ ਵਾ, ਬੜੀ ਇੱਕ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਲਈ ਵੀ ਔਰ ਸਰਕਾਰਾਂ ਲਈ ਵੀ। ਜੇ ਸਰਕਾਰਾਂ ਨੂੰ ਵੋਟ ਬੈਂਕ ਮੰਗਣ ਲਈ ਤਾਂ ਹਿੰਦੂਆਂ ਕੋਲ ਪਹਿਲ ਦੇ ਆਧਾਰ ਤੇ ਆਉਂਦੇ। ਇਹ ਉਹ ਸ਼ਹੀਦ ਹੈ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਨੂੰ ਆਤੰਕਵਾਦ ਦਾ ਜਿਹੜਾ ਸਫਾਇਆ ਕਰਕੇ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਨੂੰ ਕਾਇਮ ਕੀਤਾ ਸੀ। ਲੇਕਿਨ ਅੱਜ ਸੁਭਾਸ਼ ਮਹਾਜਨ ਜੀ ਦੇ ਨਿਵਾਸ ਸਥਾਨ ਦੇ ਵਿੱਚ ਸ਼ਰਧਾ ਪੂਰਵਕ ਜਿਹੜੇ ਪੁਸ਼ਪ ਅਰਪਿਤ ਕਰਕੇ ਅਸੀਂ ਸ਼ਰਧਾਂਜਲੀ ਦਿੱਤੀ ਹੈ ਸ਼੍ਰੀ ਬੇਅੰਤ ਸਿੰਘ ਜੀ ਨੂੰ, ਇੰਦਰਾ ਗਾਂਧੀ ਜੀ ਨੂੰ, ਕੇਪੀਐਸ ਗਿੱਲ ਜੀ ਨੂੰ ਔਰ ਜਨਰਲ ਵੈਦਿਆ ਜੀ ਨੂੰ, ਲਾਲਾ ਜਗਤ ਨਾਰਾਇਣ ਜੀ ਨੂੰ। ਔਰ ਇੱਦਾਂ ਦੇ ਸ਼ਹੀਦ ਜਿਹੜੇ ਆ, ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਜਿਹੜੀ ਸ਼ਹਾਦਤ ਦਿੱਤੀ ਹੈ, ਕਦੀ ਕਦੀ ਭੁੱਲਣਯੋਗ ਨਹੀਂ ਹੋਊਗੀ। ਇਹ ਸ਼ਹੀਦਾਂ ਨੂੰ ਹਮੇਸ਼ਾ ਯਾਦ ਕੀਤਾ ਜਾਊਗਾ, ਹਮੇਸ਼ਾ ਇੱਦਾਂ ਦੇ ਸ਼ਹੀਦਾਂ ਨੂੰ ਯਾਦ ਰੱਖਿਆ ਜਾਊਗਾ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।